ਕੇਂਦਰ ਸਰਕਾਰ ਨੇ Punjab ਦੇ ਬੁਨਿਆਦੀ ਢਾਂਚੇ ਲਈ ਇੱਕ ਵੱਡਾ ਐਲਾਨ ਕਰਦਿਆਂ ਦੋਰਾਹਾ ਅਤੇ ਧੂਰੀ ਵਿਖੇ ਦੋ ਅਹਿਮ ਰੇਲਵੇ ਓਵਰਬ੍ਰਿਜਾਂ ਦੇ ਨਿਰਮਾਣ ਨੂੰ ਮਨਜ਼ੂਰੀ ਦੇ ਦਿੱਤੀ ਹੈ। ਕੇਂਦਰੀ ਰਾਜ ਮੰਤਰੀ RavneetSinghBittu ਨੇ ਇਹ ਐਲਾਨ ਕਰਦਿਆਂ ਕਿਹਾ ਕਿ ਇਹ ਪ੍ਰੋਜੈਕਟ ਨਾ ਸਿਰਫ ਆਵਾਜਾਈ ਨੂੰ ਸੁਖਾਲਾ ਬਣਾਉਣਗੇ, ਸਗੋਂ Punjab ਦੀ ਆਰਥਿਕ ਤਰੱਕੀ ਦੀ ਰਫ਼ਤਾਰ ਨੂੰ ਵੀ ਤੇਜ਼ ਕਰਨਗੇ।
ਇਹ ਬੜੀ ਖੁਸ਼ੀ ਨਾਲ ਇਹ ਗੱਲ ਦੱਸਣਾ ਚਾਹੁੰਦਾ, ਜਿਹੜਾ ਦੁਰਾਹੇ ਵਾਲਾ, ਜਿਹੜੀ ਲਾਈਨ ਦਿੱਲੀ ਤੋਂ ਸਿੱਧੀ ਅੰਮ੍ਰਿਤਸਰ ਸਾਹਿਬ ਆਉਂਦੀ ਆ, ਦੁਰਾਹੇ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਜਿਹੜੀ ਦੀ ਕੀਮਤ ਤਕਰੀਬਨ 70 ਕਰੋੜ ਰੁਪਈਆ, 70 ਕਰੋੜ ਰੁਪਈਆ ਇਹਦੀ ਕੀਮਤ ਆ। ਉੱਥੇ ਠੇਕੇਦਾਰ ਨੇ ਆਪਣਾ ਕੰਮ ਵੀ ਸ਼ੁਰੂ ਕਰ ਦਿੱਤਾ। ਮੈਂ ਸਾਰੇ ਹੀ, ਕਿਉਂਕਿ ਬਹੁਤ ਬੜੀ ਦਿੱਕਤ ਸੀ ਸਾਰੇ ਮਾਲਵੇ ਨੂੰ ਤੇ ਦੁਰਾਹੇ ਵਾਲਿਆਂ ਨੂੰ, ਜਿਨ੍ਹਾਂ ਨੇ ਵੀ ਲੋਕ ਨੇ ਚੰਡੀਗੜ੍ਹ ਜਾਣਾ ਸੀ ਜਾਂ ਅੱਗੇ ਰੋਪੜ ਨੂੰ ਲੰਘਣਾ ਸੀ, ਚਾਹੇ ਅਨੰਦਪੁਰ ਸਾਹਿਬ ਜਾਣਾ ਸੀ, ਬੜਾ ਔਖਾ ਹੁੰਦਾ ਸੀ। ਉਹਦਾ ਕੰਮ ਸ਼ੁਰੂ ਹੋ ਗਿਆ। ਇਹਦੇ ਨਾਲ ਹੀ ਕੰਮ ਜਿਹੜਾ ਇਹ ਧੂਰੀ ਦਾ ਫਸਿਆ ਹੋਇਆ ਸੀ, ਉਹ ਚ ਨਹੀਂ ਮੈਂ ਜਾਣਾ ਚਾਹੁੰਦਾ। ਸਾਰੇ ਹੀ ਧੂਰੀ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕ, ਵਧਾਈ। ਤੇ ਸਾਡਾ ਜਸਵਿੰਦਰ ਜਿਹੜਾ ਤਕਰੀਬਨ 4 ਦਿਨਾਂ ਤੋਂ ਉਹ ਭੁੱਖ ਹੜਤਾਲ ਤੇ ਬੈਠਾ ਮੇਰਾ ਭਰਾ, ਤੇ ਸਾਰੇ ਹੀ ਉਹਨੂੰ ਸਪੋਰਟ ਕਰ ਰਹੇ ਸੀ ਜਿੰਨੀਆਂ ਵੀ ਉੱਥੇ ਦੀਆਂ ਸੰਸਥਾਵਾਂ ਨੇ। ਤੇ ਉਹਦੇ 4 ਦਿਨ ਜਿਹੜਾ ਮੈਂ ਸਮਝਦਾ ਉਹਨੇ ਕਸ਼ਟ ਝੱਲਿਆ, ਸਾਡੀ ਸਾਰੀ ਬੀਜੇਪੀ ਦੀ ਟੀਮ ਨੇ ਇਹ ਕਸ਼ਟ ਝੱਲਿਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਅੱਜ ਹੀ ਸਾਡੇ ਸੀਨੀਅਰ ਲੀਡਰ ਨੇ ਜਿਹੜੇ, ਉਹ ਜਾ ਕੇ ਉਹਨਾਂ ਦੀ ਭੁੱਖ ਹੜਤਾਲ ਖਤਮ ਕਰਨ। ਤੇ ਇਹ ਜਿਹੜਾ ਤਕਰੀਬਨ ਇਹਦੀ ਕੀਮਤ ਹੈਗੀ ਆ 54 ਕਰੋੜ, 54 ਕਰੋੜ ਦਾ ਜਿਹੜਾ ਇਹਦੀ ਅਸੀਂ GAD ਆ ਜਿਹੜੀ, ਉਹ ਅਪਰੂਵ ਕਰਤੀ ਆ। ਤੇ ਉਹਦਾ ਕੰਮ ਵੀ ਜਿਹੜਾ ਇਹ ਕੁਛ ਹੀ ਦਿਨਾਂ ਦੇ ਵਿੱਚ ਉਹਦਾ ਕੰਮ ਵੀ ਸ਼ੁਰੂ ਹੋ ਜਾਊਗਾ।
ਦੱਸ ਦਈਏ ਕਿ ਧੂਰੀ ਵਿੱਚ ਓਵਰਬ੍ਰਿਜ ਦੀ ਮੰਗ ਨੂੰ ਲੈ ਕੇ ਪਿਛਲੇ 4 ਦਿਨਾਂ ਤੋਂ ਜਸਵਿੰਦਰ ਸਿੰਘ ਵੱਲੋਂ ਭੁੱਖ ਹੜਤਾਲ ਕੀਤੀ ਜਾ ਰਹੀ ਸੀ, ਜਿਸ ਨੂੰ ਸਥਾਨਕ ਸੰਸਥਾਵਾਂ ਅਤੇ ਭਾਜਪਾ ਦੀ ਪੂਰੀ ਟੀਮ ਦਾ ਸਮਰਥਨ ਮਿਲ ਰਿਹਾ ਸੀ। ਪ੍ਰੋਜੈਕਟ ਨੂੰ ਮਨਜ਼ੂਰੀ ਮਿਲਣ ਤੋਂ ਬਾਅਦ ਭਾਜਪਾ ਦੇ ਸੀਨੀਅਰ ਨੇਤਾਵਾਂ ਵੱਲੋਂ ਮੌਕੇ ਤੇ ਪਹੁੰਚ ਕੇ ਭੁੱਖ ਹੜਤਾਲ ਖਤਮ ਕਰਵਾਈ ਗਈ।